ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਜੀ ਦਰਬਾਰ ਸਾਹਿਬ Amritsar. ਕੱਲ੍ਹ ਆਪਾਂ ਰਾਤੀ ਇੱਥੇ ਲੇਟ ਪਹੁੰਚੇ ਸੀ, ਸੋ ਆਪਾਂ ਇਸ ਕਰਕੇ ਵਲੋਗ ਸ਼ੂਟ ਨਹੀਂ ਕਰ ਪਾਏ। ਤੇ ਅੱਜ ਹੈ ਜੀ 13 ਅਪ੍ਰੈਲ 2025, ਵਿਸਾਖੀ ਦਾ ਦਿਹਾੜਾ। ਸੋ ਅਸੀਂ ਸੋਚਿਆ ਸੀ ਦਰਬਾਰ ਸਾਹਿਬ ਜਾ ਕੇ ਆਈਏ ਤੇ ਰਾਤੀ ਅਸੀਂ ਲੇਟ ਪਹੁੰਚਣ ਦੇ ਕਰਕੇ ਵਲੋਗ ਦਾ ਸ਼ੂਟ ਨਹੀਂ ਕਰ ਪਾਏ, ਪਰ ਹੁਣ ਅਸੀਂ ਤੁਹਾਨੂੰ ਰੂਮ ਦਾ ਵਿਊ ਦਿਖਾ ਸਕਦੇ ਹਾਂ।
ਜੀ।
ਰੂਮ ਸਾਨੂੰ ਠੀਕ ਰੇਟ ਤੇ ਵਧੀਆ ਮਿਲ ਗਿਆ। ਏਸੀ ਵਗੈਰਾ ਚੱਲਦਾ ਸੀ, ਗਰਮ ਪਾਣੀ, ਪਰ ਹੁਣ ਤਾਂ ਗਰਮ ਪਾਣੀ ਦੀ ਲੋੜ ਨਹੀਂ, ਠੰਡੇ ਨਾਲ ਨਹਾਤੇ ਹਾਂ। ਤੇ ਠੰਡੇ ਨਾਲ ਨਹਾਤੇ ਹਾਂ, ਕੰਮ ਗਲਤ ਹੈ ਨਹੀਂ?
ਨਹੀਂ ਨਹੀਂ, ਸਹੀ ਆ, ਮੈਂ ਓਕੇ ਯਾਰ, ਠੰਡੇ ਨਾਲ ਹੀ ਨਹਾਤੇ ਆਪਾਂ, ਗਰਮੀ 'ਚ ਨਹਾਉਣ ਦੀ ਲੋੜ ਕੀ ਹੈ ਗਰਮ ਨਾਲ।
ਸਹੀ ਹੈ। ਹਾਂ, ਆਹੋ। ਤੇ ਬਾਕੀ ਆਪਾਂ ਅੱਗੇ ਦਰਬਾਰ ਸਾਹਿਬ ਜਾਂਦੇ ਹਾਂ ਜੀ ਤੇ ਤੁਹਾਨੂੰ ਦਰਸ਼ਨ ਮੇਲੇ ਕਰਾਉਣੇ ਆ।
ਸਹੀ ਹੈ।
ਬਣੇ ਰਹੋ ਸਾਡੇ ਨਾਲ ਇਸ ਵੀਡੀਓ ਵਿੱਚ।
ਬਣੇ ਰਹੋ ਤੇ ਵਿਸਾਖੀ ਦੀਆਂ ਵਧਾਈਆਂ।
ਵਿਸਾਖੀ ਦੀਆਂ ਤੁਹਾਨੂੰ ਸਾਰਿਆਂ ਨੂੰ ਵਧਾਈਆਂ। ਇਹ ਹੈ ਜੀ ਕ੍ਰਿਸ਼ਨਾ ਐਨੀਵੇਅਰ, ਇਹਨੂੰ ਵੀ ਕਰ ਲਓ ਸਬਸਕ੍ਰਾਈਬ। ਇਹ ਵੀ ਭਰਾ ਨਵਾਂ ਉੱਠਦਾ ਵਲੋਗਰ ਮੇਰੇ ਵਾਂਗੂ। ਸੋ ਬਣੇ ਰਹੋ ਸਾਡੇ ਨਾਲ ਇਸ ਵੀਡੀਓ ਵਿੱਚ। ਰੂਮ ਤੋਂ ਬਾਹਰ ਆ ਕੇ ਅਸੀਂ ਹੁਣ ਹੈਰੀਟੇਜ ਸਟਰੀਟ ਵਿੱਚ ਆ ਚੁੱਕੇ ਹਾਂ। ਸਾਹਮਣੇ ਹੈਗਾ ਜੀ ਜਲਿਆਂਵਾਲਾ ਬਾਗ। ਵਿਸਾਖੀ ਦਿਹਾੜੇ ਕਰਕੇ ਪੂਰੀ ਇੱਥੇ ਰੌਣਕ ਹੈ। ਸਾਹਮਣੇ ਕਰੋ ਜੀ ਦਰਸ਼ਨ ਦਰਬਾਰ ਸਾਹਿਬ ਦੇ। ਵਿਸਾਖੀ ਦੇ ਦਿਹਾੜੇ ਕਰਕੇ ਸੰਗਤਾਂ ਬਹੁਤ ਹੀ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਹਨ। ਹਾਂ, ਲਓ ਜੀ, ਜੋੜੇ ਜਮ੍ਹਾਂ ਕਰਾਤੇ। 7 ਨੰਬਰ ਕਾਊਂਟਰ, 34 34 ਨੰਬਰ। ਉਹੀ ਤਾਂ ਗੱਲ ਹੈ ਯਾਰ। ਸਾਹਮਣੇ ਦਰਬਾਰ ਸਾਹਿਬ ਆਪਾਂ ਐਂਟਰ ਹੋ ਚੁੱਕੇ ਹਾਂ ਜੀ। ਬਹੁਤ ਹੀ ਸੋਹਣਾ ਦ੍ਰਿਸ਼। ਸੰਗਤਾਂ ਬਹੁਤ ਹੀ ਭਾਰੀ ਮਾਤਰਾ ਵਿੱਚ ਆਈਆਂ ਹਨ, ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਐਸਾ ਸਤਿਗੁਰ ਜੇ ਮਿਲੈ। ਤੇ ਸੰਗਤਾਂ ਲਈ ਜਲ ਪੀਣ ਵਾਸਤੇ ਵੀ ਸਾਈਡ ਤੇ ਸਿਸਟਮ ਬਣਿਆ ਹੋਇਆ ਹੈ, ਉੱਥੋਂ ਆਪਾਂ ਜਲ ਪੀ ਸਕਦੇ ਹਾਂ।
ਬੈਗ ਅਸੀਂ ਕਟੜੀ ਘਰ ਜਮ੍ਹਾਂ ਕਰਾ ਆਏ ਹਾਂ। ਇੱਧਰ ਹੀ ਦੀਵਾਨ ਹਾਲ, ਜਿੱਥੇ PTC channel ਤੇ ਸਵੇਰੇ ਆਪਣੀ ਕਥਾ ਚੱਲਦੀ ਹੁੰਦੀ ਹੈ ਦਰਬਾਰ ਸਾਹਿਬ ਦੇ ਕੀਰਤਨ ਤੋਂ ਬਾਅਦ। ਤੇ ਉਹਦੇ ਸਾਹਮਣੇ ਲੰਗਰ ਹਾਲ ਹੈ ਜੀ। ਲੰਗਰ ਹਾਲ ਦੇ ਸਾਹਮਣੇ ਦੀਵਾਨ ਹਾਲ, ਦੀਵਾਨ ਹਾਲ ਦੇ ਸਾਹਮਣੇ ਹੀ ਲੰਗਰ ਹਾਲ। ਤੇ ਜੋ ਸੰਗਤ ਆਉਂਦੀ ਹੈ, ਈਜ਼ੀ ਹੋ ਜਾਂਦਾ ਵੀ ਸੰਗਤ ਨੂੰ ਉੱਥੇ। ਲੰਗਰ ਹਾਲ ਦੇ ਬਿਲਕੁਲ ਇੱਧਰ ਖੱਬੇ ਹੱਥ ਬੁੰਗਾ ਰਾਮਗੜ੍ਹੀਆ ਹੈ ਜੀ। ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਸੋ ਆਪਾਂ ਸੋਚਿਆ ਵੀ ਦਿਖਾਇਆ ਜਾਵੇ ਇਸ ਵੀਡੀਓ ਵਿੱਚ ਬੁੰਗਾ ਰਾਮਗੜ੍ਹੀਆ। ਆਹ ਜੀ ਦੇਖੋ ਸਾਹਮਣੇ ਲੰਗਰ ਹਾਲ ਤੇ ਨਾਲ ਹੀ ਆ ਬੁੰਗਾ ਰਾਮਗੜ੍ਹੀਆ ਦਾ ਰਸਤਾ ਬਣਿਆ ਹੋਇਆ ਹੈ। ਸਾਹਮਣੇ ਲੰਗਰ ਹਾਲ, ਸੰਗਤਾਂ ਲੰਗਰ ਛਕਦੀਆਂ ਹੋਈਆਂ। ਸੋ ਇੱਧਰ ਆਪਾਂ ਬੁੰਗਾ ਰਾਮਗੜ੍ਹੀਆ ਦੇਖਦੇ ਹਾਂ ਜੀ। ਅੰਦਰੋਂ ਬੁੰਗਾ ਰਾਮਗੜ੍ਹੀਆ ਦਾ ਦ੍ਰਿਸ਼ ਆ। ਨਾਲ ਹੀ ਆਪਾਂ ਜਦੋਂ ਐਂਟਰ ਹੋਏ ਹਾਂ, ਨਾਲ ਹੀ ਗੇਟ ਆ ਤੇ ਨੀਚੇ ਨੂੰ ਪੌੜੀਆਂ ਜਾਂਦੀਆਂ ਹੋਈਆਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਇੱਧਰ ਖੂਹ ਹੈ ਜੀ। ਇਹ ਖੂਹ ਬਹੁਤ ਡੂੰਘਾ ਹੈ। ਖੂਹ ਦੀ ਮਾਨਤਾ ਬਹੁਤ ਡੂੰਘਾਈ ਤੀਕਰ ਮੰਨੀ ਜਾਂਦੀ ਹੈ ਵੀ ਪ੍ਰਾਚੀਨ ਖੂਹ ਹੈ ਇਹ। ਬਈ ਇਹ ਪ੍ਰਾਚੀਨ ਖੂਹ ਹੈ ਬਈ, ਕਿਹਾ ਜਾਂਦਾ ਹੈ ਇੱਥੋਂ ਦਾ ਵੀ ਜਿਵੇਂ ਜਿੰਨੀਆਂ ਚਿੱਕਰ ਖੂਹ ਖਤਮ ਨਹੀਂ ਹੁੰਦਾ ਯਾਰ, ਉਨੀਆਂ ਥੱਲੇ ਪੌੜੀਆਂ। ਹਾਂਜੀ, ਫੋਟੋ ਖਿੱਚਣ ਨੂੰ ਕੁਛ ਨਹੀਂ ਕਹਿੰਦੇ, ਖਿੱਚ ਲਓ ਬਈ। ਹਾਂ, ਖਿੱਚ ਲਓ, ਖਿੱਚ ਲਓ। ਹੈ ਕ੍ਰਿਸ਼ਨ ਬਈ, ਜਿਹੜਾ ਖੂਹ ਆ ਨਾ ਖੂਹ, ਕਹਿੰਦੇ ਵੀ ਜਿੰਨਾ ਡੂੰਘਾ ਖੂਹ ਹੈ ਉਨੀਆਂ ਹੀ ਪੌੜੀਆਂ ਹੈ।
ਓਕੇ।
ਬੜਾ ਲੰਮਾ ਹੈ ਬਈ। ਹੁਣ ਕਈ ਵਿੱਚੋਂ ਸਿਸਟਮ ਬੰਦ ਕਰਤਾ ਹੈ, ਬਹੁਤ ਡੂੰਘਾ ਪਰ।
ਕਿੱਡਾ ਸੋਹਣਾ ਬਣਾਇਆ।
ਇਹ ਸਾਰਾ ਪ੍ਰਾਚੀਨ ਬਣਿਆ ਹੋਇਆ ਹੈ। ਹਾਂ ਹਾਂ, ਚਲੋ ਬਈ ਸਾਰਾ।
ਪ੍ਰਾਚੀਨ ਬਣਿਆ ਹੋਇਆ ਸਾਰਾ ਕੁਝ। ਕਿਆ ਬਾਤ ਹੈ ਯਾਰ, ਕਿੱਡੀ ਹਨਾ ਜ਼ਬਰਦਸਤ।
ਬਹੁਤ ਸੋਹਣੀ ਕਾਰੀਗਰੀ ਕੀਤੀ ਹੋਈ ਯਾਰ।
ਕਾਰੀਗਰੀ ਕਿੱਡੀ ਘੈਂਟ ਆ ਯਾਰ, ਮਿੱਟੀ
ਇਹ ਪੁਰਾਣੀਆਂ ਇੱਟਾਂ ਆ, ਤੁਸੀਂ ਦੇਖ ਸਕਦੇ ਹੋ।
ਪੁਰਾਣੀਆਂ ਇੱਟਾਂ।
ਹਾਂ, ਇੱਥੇ ਜਿਵੇਂ ਮੰਨ ਲਓ ਆ ਲੋਕੀ ਉਹ ਦੀਵੇ ਰੱਖਦੇ ਜਗਾਉਂਦੇ ਸੀਗੇ ਸੰਗਤ, ਹਨਾ। ਸੋਹਣੇ ਮਾਹੌਲ ਬਣੇ ਜੀ ਪੁਰਾਣੇ। ਬਈ ਡਾਕਟਰ, ਇਹ ਤਖਤ ਏ ਜੱਸਾ ਸਿੰਘ ਰਾਮਗੜ੍ਹੀਏ ਦਾ। ਇੱਥੇ ਉਹ ਬਹਿ ਕੇ ਆਪਣੇ ਸਾਰੇ ਫੈਸਲੇ ਲੈਂਦੇ ਸੀਗੇ। ਹੈ ਕ੍ਰਿਸ਼ਨ, ਆਹ ਤਖਤ ਜੱਸਾ ਸਿੰਘ ਰਾਮਗੜ੍ਹੀਆ ਦਾ, ਰਾਮਗੜ੍ਹੀਆ ਮਿਸਲ ਦੇ ਸਰਦਾਰ ਸੀ ਜਿਹੜੇ।
ਅੱਛਾ ਅੱਛਾ।
ਬਈ ਇਹ ਇੱਥੇ ਬਹਿ ਕੇ ਉਹ ਸਾਰੇ ਫੈਸਲੇ ਲੈਂਦੇ ਸੀ ਜਿਵੇਂ, ਤੇ ਉਹਨਾਂ ਨੇ ਬਣਵਾਇਆ ਸੀ ਮੇਰੇ ਹਿਸਾਬ ਨਾਲ ਇਹ।
ਠੀਕ ਹੈ। Okay okay.
ਹਾਂ।
ਕੀ ਬਾਤ ਹੈ।
ਤੇ ਉੱਪਰ ਤਖਤ ਤਾਊਸ ਵੀ ਪਿਆ ਬਾਈ, ਜਿਹੜਾ ਮਤਲਬ ਤਖਤ ਤਾਊਸ ਦਿੱਲੀ ਤੋਂ ਪੱਟ ਕੇ ਲੈ ਗਿਆ ਸੀ ਸਿੰਘ, ਉਹ ਉੱਪਰ ਪਿਆ ਹੋਇਆ ਵਾ।
ਓਕੇ। ਠੰਡਾ ਕਿੰਨਾ ਨਾ ਸਮਝ।
ਹਾਂ। ਆ ਨਿੱਕੇ ਨਿੱਕੇ ਰੂਮ ਬਹੁਤ ਸੋਹਣੇ ਬਣੇ ਹੋਏ ਆ, ਬਹੁਤ ਸੋਹਣੀ ਕਾਰੀਗਰੀ ਹੈ। ਇਹ ਤਾਂ ਵੈਸੇ ਬੜਾ ਨਿੱਕਾ ਰੂਮ ਆ, ਕੋਈ ਸਮਾਨ ਸਮੂਨ ਰੱਖਣ ਨੂੰ ਮੰਨ ਲਓ ਕੋਈ ਵੈਸੇ। ਤੇ ਇੱਧਰ ਆ ਸਾਹਮਣੇ ਜਿਹੜੇ ਤੁਸੀਂ ਦੇਖ ਸਕਦੇ ਹੋ ਨਿੱਕੇ ਨਿੱਕੇ ਹਨਾ, ਤੇ ਆ ਦਰਵਾਜ਼ੇ, ਮਤਲਬ ਇਹਨਾਂ ਦੇ ਸਾਹਮਣੇ ਹੀ ਦਰਬਾਰ ਸਾਹਿਬ ਹੈ। ਦਰਬਾਰ ਸਾਹਿਬ ਦੇ ਸਾਹਮਣੇ ਹੀ ਜਿਵੇਂ ਹੈ ਬਣਿਆ ਹੋਇਆ ਸਿਸਟਮ ਇਹ ਬੁੰਗਾ ਰਾਮਗੜ੍ਹੀਆ। ਬੁੰਗੇ ਰਾਮਗੜ੍ਹੀਆ ਤੋਂ ਦਰਬਾਰ ਸਾਹਿਬ ਦਾ ਦ੍ਰਿਸ਼ ਦੇਖਣ ਯੋਗ ਹੈ, ਬਹੁਤ ਸੋਹਣਾ ਨਜ਼ਰ ਆ ਰਿਹਾ ਦਰਬਾਰ ਸਾਹਿਬ। ਤੇ ਸਾਹਮਣੇ ਤੇ ਇਤਿਹਾਸਕ ਸਿੱਲ ਪਈ ਹੋਈ ਹੈ, ਜਿਹੜੀ ਆਪਣੇ ਹਨਾ ਸਿੰਘਾਂ ਸਰਦਾਰਾਂ ਨੇ ਦਿੱਲੀਓਂ ਪੱਟ ਕੇ ਲਿਆਂਦੀ ਸੀ ਆਪਣੀ ਸਿੱਲ, ਮਤਲਬ ਇਹ, ਤੇ ਇਹਨੂੰ ਤਖਤ ਤਾਊਸ ਕਿਹਾ ਜਾਂਦਾ ਹੈ। ਲੰਗਰ ਛਕ ਕੇ ਅਸੀਂ ਇੱਧਰ ਆ ਗਏ ਸੀ, ਹੁਣ ਇੱਥੋਂ ਪ੍ਰਸ਼ਾਦ ਲਿਆ ਹੈ, ਕੜਾਹ ਪ੍ਰਸ਼ਾਦ ਲੈ ਲਿਆ ਹੈ ਜੀ ਅਸੀਂ। ਤੇ ਸਾਹਮਣੇ ਦਰਬਾਰ ਸਾਹਿਬ, ਇੱਥੇ ਪ੍ਰਸ਼ਾਦ ਨੂੰ ਭੋਗ ਲੱਗਦਾ ਹੈ। ਵਿਸਾਖੀ ਦੇ ਦਿਨ ਕਰਕੇ ਸੰਗਤਾਂ ਦਾ ਤੁਸੀਂ ਭਾਰੀ ਇਕੱਠ ਦੇਖ ਸਕਦੇ ਹੋ, ਬਹੁਤ ਹੀ ਵੱਡੀ ਮਾਤਰਾ ਸੰਗਤਾਂ ਇੱਥੇ ਆਈਆਂ ਹੋਈਆਂ ਨੇ ਤੇ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਮੱਥਾ ਟੇਕਣ ਦਾ।
ਤੇ ਪਾਤਸ਼ਾਹ ਬਾਉਲੀ ਬਿਲਕੁਲ ਤਿਆਰ ਹੋ ਚੁੱਕੀ ਆ। ਪਾਤਸ਼ਾਹ, ਇੱਕ ਭਾਰਾ ਪੱਥਰ ਹੈ ਤੇ ਜਦੋਂ ਤੱਕ ਉਹ ਭਾਰਾ ਪੱਥਰ ਟੁੱਟਦਾ ਨਹੀਂ।
ਅੱਜ ਤਾਂ ਪੈਰ ਰੱਖਣ ਨੂੰ ਥਾਂ ਨਹੀਂ ਮਿਲ ਰਹੀ।
ਉਹਦਾ ਨਗਰ ਹੈ ਵੈਰੋਵਾਲ।
ਕਰੋ ਦਰਸ਼ਨ ਸਾਹਮਣੇ। ਬੇਰ ਸਾਹਿਬ ਦੇ ਦਰਸ਼ਨ ਕਰ ਲਓ ਸਾਰੇ ਸੰਗਤ ਜੀ। ਬੇਰ ਬਾਬਾ ਬੁੱਢਾ ਸਾਹਿਬ ਜੀ, ਇਹ ਪ੍ਰਾਚੀਨ ਰੁੱਖ ਹੈ ਤੇ ਹਜੇ ਤੱਕ ਵੀ ਕਾਇਮ ਪਿਆ ਹੈ ਜੀ। ਸੰਗਤਾਂ ਦਾ ਰਸ਼ ਤੁਸੀਂ ਦੇਖ ਸਕਦੇ ਹੋ, ਕਿੰਨੀ ਲੰਬੀ ਲਾਈਨ ਹੈ। ਹਾਂਜੀ ਵੀਰ ਜੀ।
ਉੱਧਰ ਗਵਾ ਚੱਲੋ।
ਕਿੱਡਾ ਸੋਹਣਾ ਵਿਊ ਹੁੰਦਾ ਇੱਥੇ।
ਹਾਂਜੀ, ਇਹੀ ਹੈ।
ਹੁਣ ਆਪਾਂ ਅਜਾਇਬ ਘਰ ਪਹੁੰਚ ਚੁੱਕੇ ਹਾਂ ਜੀ। ਸਾਹਮਣੇ ਸੱਚਖੰਡ ਸ੍ਰੀ ਅੰਮ੍ਰਿਤਸਰ ਦੇ ਦਰਸ਼ਨ, ਦਰਸ਼ਨੀ ਡਿਉਢੀ ਦੇ ਪੁਰਾਤਨ ਦਰਵਾਜ਼ੇ। ਅਜਾਇਬ ਘਰ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ।